ਸੋ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਫੇਰ ਤੁਹਾਡਾ KAPILSHARMAVLOGS929 channel ਤੇ ਬਹੁਤ ਬਹੁਤ ਸਵਾਗਤ ਹੈ। ਸੋ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡੀ ਸਿਹਤ ਯੋਜਨਾ ਲਾਗੂ ਕੀਤੀ ਗਈ ਹੈ, ਜਿਹੜੀ ਜਨਵਰੀ ਮਹੀਨੇ ਤੋਂ ਲਾਗੂ ਹੋਵੇਗੀ ਤੇ ਜਿਹੜੀਆਂ ਮੁੱਖ ਵਿਸ਼ੇਸ਼ਤਾਵਾਂ ਇਸ ਅਨੁਸਾਰ ਹਨ। ਇਹਦੇ ਵਿੱਚ 10 ਲੱਖ ਦਾ ਮੁਫਤ ਇਲਾਜ ਦਿੱਤਾ ਜਾਵੇਗਾ। ਇਸ ਯੋਜਨਾ ਦੇ ਤਹਿਤ ਰਾਜ ਦੇ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ। ਕੋਈ ਆਮਦਨ ਸੀਮਾ ਨਹੀਂ। ਇਸ ਯੋਜਨਾ ਵਿੱਚ ਕੋਈ ਆਮਦਨ ਸੀਮਾ ਨਹੀਂ ਹੈ। ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਆਮ ਨਾਗਰਿਕ ਸਭ ਇਸ ਦਾ ਲਾਭ ਲੈ ਸਕਣਗੇ। ਕੈਸ਼ਲੈਸ ਅਤੇ ਪੇਪਰਲੈਸ। ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ, ਤਾਂ ਜੋ ਲੋਕ ਕੋਈ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰ ਸਕਣ। ਵਿਆਪਕ ਖਰਚੇ। ਇਸ ਵਿੱਚ ਗੰਭੀਰ ਬਿਮਾਰੀਆਂ, ਆਪਰੇਸ਼ਨ, ICU test ਅਤੇ ਦਵਾਈਆਂ ਦੇ ਖਰਚੇ ਸ਼ਾਮਿਲ ਹਨ। ਇਲਾਜ ਤੋਂ ਪਹਿਲਾਂ ਅਤੇ ਬਾਅਦ ਦਾ ਖਰਚਾ ਵੀ ਇਸ ਯੋਜਨਾ ਦੇ ਵਿੱਚ ਸ਼ਾਮਿਲ ਰਹੇਗਾ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅਹਿਮ ਗੱਲਾਂ। ਮਹਿੰਗੇ ਇਲਾਜ ਤੋਂ ਰਾਹਤ। ਯੋਜਨਾ ਦਾ ਮੁੱਖ ਉਦੇਸ਼ ਸੈਕੰਡਰੀ ਅਤੇ ਟਰਸ਼ਰੀ ਸਿਹਤ ਸੰਭਾਲ ਤੋਂ ਹੋਣ ਵਾਲੇ ਭਾਰੀ ਖਰਚੇ ਨੂੰ ਹਟਾਉਣਾ ਹੈ। ਇਹ ਯੋਜਨਾ ਸ਼ਹਿਰ ਅਤੇ ਪੇਂਡੂ ਖੇਤਰ ਵਿੱਚ ਸਿਹਤ ਸੇਵਾਵਾਂ ਤੱਕ ਪਹੁੰਚ ਨੂੰ ਮਜ਼ਬੂਤ ਕਰੇਗਾ। ਆਰਥਿਕ ਤੰਗੀ ਰੁਕਾਵਟ ਨਹੀਂ ਬਣੇਗੀ। ਹੁਣ ਪੰਜਾਬ ਦੇ ਕਿਸੇ ਵੀ ਨਾਗਰਿਕ ਨੂੰ ਆਰਥਿਕ ਤੰਗੀ ਕਾਰਨ ਇਲਾਜ ਤੋਂ ਵਾਂਝਾ ਨਹੀਂ ਰਹਿਣਾ ਪਵੇਗਾ। ਕੋਈ ਵੀ ਨਾਗਰਿਕ ਸਰਕਾਰੀ ਜਾਂ ਸੂਚੀਬੱਧ ਨਿੱਜੀ ਹਸਪਤਾਲ ਵਿੱਚ ਆਪਣਾ ਮੁਫਤ ਇਲਾਜ ਕਰਵਾ ਸਕੇਗਾ। ਯੋਜਨਾ ਦੀਆਂ ਪ੍ਰਮੁੱਖ ਜਿਹੜੀਆਂ ਵਿਸ਼ੇਸ਼ਤਾਵਾਂ ਹਨ, ਉਹ ਇਸ ਅਨੁਸਾਰ ਹਨ। 10 ਲੱਖ ਤੱਕ ਦਾ ਇਲਾਜ। ਹਰ ਸਾਲ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ, ਜੋ ਕਿ ਪਹਿਲਾਂ ਚੱਲ ਰਹੀਆਂ 5 ਲੱਖ ਵਾਲੀਆਂ ਯੋਜਨਾਵਾਂ ਤੋਂ ਵਾਧੂ ਰਹੇਗਾ। ਕਿ ਜਿਹੜੀਆਂ ਪਹਿਲਾਂ ਵੀ ਆਯੁਸ਼ਮਾਨ ਦੀਆਂ ਜੋ ਵੀ ਕਾਰਡ ਦੀਆਂ 5 ਲੱਖ ਦੀਆਂ ਇਲਾਜ ਦੀਆਂ ਸੇਵਾਵਾਂ ਸੀ, ਉਹ ਤੋਂ ਅਲੱਗਾ ਹੋਏਗਾ, ਅਲੱਗ ਹੋਏਗਾ ਜੀ ਇਹ। ਕਿਸੇ ਕਾਰਡ ਦੀ ਲੋੜ ਨਹੀਂ। ਲੋਕਾਂ ਨੂੰ ਹੁਣ ਨੀਲੇ ਪੀਲੇ ਕਾਰਡ ਦੇ ਚੱਕਰ ਵਿੱਚ ਫਸਣ ਦੀ ਨਹੀਂ ਕੋਈ ਵੀ ਲੋੜ। ਸਿਹਤ ਕਾਰਡ ਰਾਹੀਂ ਹਰ ਨਿਵਾਸੀ ਯੋਗ ਹੋਵੇਗਾ। ਹਰ ਬਿਮਾਰੀ ਦਾ ਕਵਰ। ਸਰਕਾਰ ਅਤੇ ਸੂਚੀਬੱਧ ਨਿੱਜੀ ਹਸਪਤਾਲਾਂ ਵਿੱਚ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਸੰਭਵ ਹੋਵੇਗਾ। ਕੈਸ਼ਲੈਸ ਸੁਵਿਧਾ। ਮਰੀਜ਼ਾਂ ਨੂੰ ਕੋਈ ਰੁਪਇਆ ਜਮ੍ਹਾਂ ਕਰਵਾਉਣ ਦੀ ਲੋੜ ਨਹੀਂ। ਹਸਪਤਾਲ ਸਿੱਧਾ ਸਰਕਾਰ ਤੋਂ ਕਲੇਮ ਕਰੇਗਾ। ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦੋ ਅਹਿਮ ਨੁਕਤੇ। ਮਹਿੰਗੇ ਇਲਾਜ ਤੋਂ ਰਾਹਤ। ਇਸ ਯੋਜਨਾ ਦਾ ਮੁੱਖ ਉਦੇਸ਼ ਸੂਚੀਬੱਧ ਹਸਪਤਾਲਾਂ ਵਿੱਚ ਕੈਸ਼ਲੈਸ ਅਤੇ ਪੇਪਰਲੈਸ ਸੇਵਾਵਾਂ ਰਾਹੀਂ ਦੂਜੇ ਅਤੇ ਤੀਜੇ ਦਰਜੇ, ਸੈਕੰਡਰੀ ਐਂਡ ਟਰਟਰੀ ਦੇ ਸਿਹਤ ਖਰਚਿਆਂ ਨੂੰ ਘਟਾਉਣਾ ਹੈ। ਸਿਹਤ ਸੇਵਾਵਾਂ ਤੱਕ ਪਹੁੰਚ। ਇਹ ਸਕੀਮ ਸ਼ਹਿਰੀ ਅਤੇ ਪੇਂਡੂ ਖੇਤਰ ਵਿੱਚ ਸਿਹਤ ਢਾਂਚੇ ਨੂੰ ਮਜ਼ਬੂਤ ਕਰੇਗੀ, ਤਾਂ ਜੋ ਗਰੀਬਾਂ ਅਤੇ ਗਰੀਬ ਬੰਦਾ ਵੀ ਵਧੀਆ ਇਲਾਜ ਕਰਵਾ ਸਕੇ। ਯੋਜਨਾ ਸੰਬੰਧੀ ਜਾਣਕਾਰੀ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਮੇਰੀ ਨਵੀਂ ਨਵੀਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਸਕਣ। ਸੋ ਇੱਕ ਵਾਰੀ ਸਾਰੇ ਮੇਰੇ ਦਰਸ਼ਕਾਂ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।